ਸਤਿ ਸ਼੍ਰੀ ਅਕਾਲ ਦੋਸਤੋ, ਚੂਨੇ ਦੀ ਕਹਿੰਦੇ 100 ਸਾਲ ਬਾਅਦ ਮਜ਼ਬੂਤੀ ਸਟਾਰਟ ਹੁੰਦੀ ਹੈ ਤੇ ਇਹ 100 ਕੁ ਸਾਲ ਪੁਰਾਣੀ ਇੱਟ ਹੈ ਤੇ ਇਹਦੇ ਚੂਨਾ ਲੱਗਿਆ ਹੋਇਆ ਸੀਗਾ, ਚੂਨੇ ਦੀ ਚਿਣਾਈ ਹੋਈ ਸੀਗੀ, ਮਸਾਲਾ ਲੱਗਿਆ ਥੋੜ੍ਹਾ ਜਿਹਾ ਚੂਨੇ ਵਾਲਾ ਤੇ ਇਹ ਮੈਂ ਹੱਥਾਂ ਨਾਲ ਤੋੜਿਆ, ਟੁੱਟ ਗਿਆ। ਤੇ ਕਹਿੰਦੇ ਮਤਲਬ ਪੁਰਾਣੇ ਬਜ਼ੁਰਗ ਕਹਿੰਦੇ ਵੀ 100 ਸਾਲ ਤਾਂ ਇਹਨੂੰ ਮਜ਼ਬੂਤ ਹੋਣ 'ਚ ਲੱਗ ਜਾਂਦਾ। ਤੇ ਆਹ ਤੁਹਾਡੇ ਸਾਹਮਣੇ 6 ਬਾਈ 12 ਇੰਚ ਦੀ ਇੱਟ ਹੈ ਤੇ ਚੂਨੇ ਨਾਲ ਚਿਣਾਈ ਹੋਈ ਸੀ ਤੇ ਚੂਨਾ ਲੱਗਿਆ ਹੋਇਆ। ਆਹ ਤੁਹਾਡੇ ਸਾਹਮਣੇ ਇੱਟ ਅੱਜ ਦੇ ਟਾਈਮ ਦੀ ਇੱਟ ਪਈ ਹੈ ਤੇ ਪੁਰਾਣੇ ਸਮਿਆਂ ਵਾਲੀ ਟਾਇਲ ਹੈ ਤੇ ਇਹਦੇ 'ਚ ਚੂਨਾ ਲੱਗਿਆ ਸੀ। ਜਿਹੜਾ ਕਹਿੰਦੇ ਸੀਗੇ ਵੀ ਇਹ ਚੂਨੇ 'ਚ ਇਹਨੂੰ ਪਕਾਈ ਹੋਣ 'ਚ 100 ਸਾਲ ਲੈਂਦਾ, ਬਾਅਦ 'ਚ ਮਜ਼ਬੂਤ ਹੁੰਦਾ। ਤੇ ਇਹ 100 ਕੁ ਸਾਲ, 150 ਸਾਲ ਲਾ ਲਓ, ਭਾਵੇਂ 200 ਸਾਲ ਲਾ ਲਓ, ਵੀ ਮਜ਼ਬੂਤ ਹੋਣਾ ਚਾਹੀਦਾ ਸੀ, ਇਹਨੂੰ ਲਹਿਣਾ ਨਹੀਂ ਚਾਹੀਦਾ ਸੀ ਐਵੇਂ। ਤੇ ਜਿਹੜੀ ਚੂਨੇ ਦੀ ਗੱਲ, ਕਈ ਵਾਰ ਮੇਰੇ ਕੋਲ ਫੋਨ ਆਉਂਦੇ ਵੀ ਆਪਾਂ ਚੂਨੇ 'ਚ ਚਿਣਾਈ ਕਰਾਉਣੀ ਹੈ, ਚੂਨਾ ਕਹਿੰਦੇ ਖਰਾਬ ਨਹੀਂ ਹੁੰਦਾ, ਭੁਰਦਾ ਨਹੀਂ, ਤੇ 100 ਸਾਲ ਤਾਂ ਉਹ ਮਜ਼ਬੂਤ ਹੋਣ 'ਚ ਲਾ ਦਿੰਦਾ, ਬਾਅਦ 'ਚ ਉਹਦੀ ਮਜ਼ਬੂਤੀ ਹੁੰਦੀ ਹੈ। ਤੇ ਆਹ ਤੁਹਾਡੇ ਸਾਹਮਣੇ ਆ ਭੁਰ ਰਿਹਾ ਤੇ ਮੈਂ ਇਹਨੂੰ ਪੱਟ ਪੱਟ ਕੇ ਨਹੁੰਆਂ ਨਾਲ ਦੇਖ ਰਿਹਾ ਵੀ ਇਹ ਨਹੀਂ, ਮੈਨੂੰ ਨਹੀਂ ਖਾਸ ਲੱਗਿਆ। ਸੀਮੈਂਟ ਤੇ ਚੂਨੇ 'ਚ ਕੋਈ ਫਰਕ ਨਹੀਂ ਲੱਗਿਆ ਮੈਨੂੰ। ਦੂਜਾ ਇਹ ਮੈਂ ਰੋੜੀ ਨਾਲ ਦੇਖ ਲਓ, ਤੁਹਾਡੇ ਸਾਹਮਣੇ ਕੁੱਟ ਕੇ ਇਹਨੂੰ ਛਿੱਲ ਕੇ ਦੇਖਦਾ। ਆਹ ਦੇਖ ਲਓ, ਤੁਹਾਡੇ ਸਾਹਮਣੇ ਇਹ ਛਿੱਲਿਆ ਗਿਆ। ਜੇ ਮਜ਼ਬੂਤ ਹੁੰਦਾ ਤਾਂ ਇਹਨੂੰ ਤੇਸੀ ਨਾਲ ਪੱਟਣਾ ਪੈਣਾ ਸੀਗਾ ਤੇ ਇੱਕਦਮ ਉਖੜਦਾ ਜਾਂ ਉਖੜਦਾ ਤਾਂ ਸਾਰਾ, ਕਿਉਂਕਿ ਮਜ਼ਬੂਤ ਹੁੰਦਾ, ਪਰ ਇਹ ਭੁਰ ਗਿਆ। ਤੇ ਆਹ ਤੁਹਾਡੇ ਸਾਹਮਣੇ ਆ ਮਜ਼ਬੂਤੀ ਚੂਨੇ ਦੀ ਤੇ ਸੀਮੈਂਟ ਦੀ। ਹੁਣ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਚੂਨਾ ਮਜ਼ਬੂਤ ਹੈ ਕਿ ਸੀਮੈਂਟ। ਮੈਨੂੰ ਦੋਨਾਂ 'ਚ ਕੋਈ ਖਾਸ ਗੱਲ ਨਹੀਂ ਲੱਗੀ ਅੱਜ ਦੇ ਟਾਈਮ ਦੇ ਹਿਸਾਬ ਨਾਲ। ਤੇ ਤੁਹਾਨੂੰ ਕਿੰਜ ਲੱਗ ਰਿਹਾ ਚੂਨਾ? ਇਹ ਪਿੰਕ ਜਿਹੇ ਕਲਰ ਦਾ, ਅੱਜ ਵੀ ਚੂਨਾ ਆਉਂਦਾ ਇਹਦੇ ਨਾਲ ਦਾ। ਤੁਹਾਨੂੰ ਕੀ ਲੱਗਦਾ, ਤੁਹਾਡੀ ਕੀ ਰਾਏ ਹੈ, ਦੱਸਿਓ ਕਮੈਂਟ ਕਰਕੇ। ਨਾਲੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ। ਧੰਨਵਾਦ ਜੀ।